ਅਗਲੀ ਖਬਰ ਵੱਲ ਚਲੀਏ। ਅੱਜ ਯੂ ਐਸ ਦੀ ਸਟੇਟ ਡਿਪਾਰਟਮੈਂਟ ਨੇ, ਸੈਕਟਰੀ ਆਫ ਸਟੇਟ ਟੋਨੀ ਬਲਿੰਕਨ ਉਹਨਾਂ ਨੇ ਅਨਾਉਂਸ ਕੀਤਾ ਆ ਵੀ ਜਿਹੜੇ ਅਮਰੀਕਨ ਸਿਟੀਜ਼ਨ ਹੈਗੇ ਆ, ਉਹ ਆਪਣਾ ਪਾਸਪੋਰਟ ਹੁਣ ਆਪਣੇ ਹੀ ਘਰੋਂ ਜਾਂ ਆਪਣੇ ਹੀ ਆਫਿਸ ਚੋਂ ਆਨਲਾਈਨ ਅਪਲਾਈ ਕਰਕੇ ਰੀਨਿਊ ਕਰ ਸਕਦੇ ਹੈਗੇ ਆ। ਇਹ ਲੋਕਾਂ ਨੂੰ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਈ ਜਦੋਂ ਦੋ ਦੋ ਸਾਲ ਤੱਕ ਵੇਟ ਕਰਨੀ ਪਈ। ਹੁਣ ਕੁਝ ਕੰਡੀਸ਼ਨਾਂ ਆ, ਉਹ ਜ਼ਰੂਰ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਤੁਸੀਂ ਆਨਲਾਈਨ ਐਪਲੀਕੇਸ਼ਨ ਭਰ ਸਕਦੇ ਆ, ਆਨਲਾਈਨ ਹੀ ਜਿਹੜੀ ਪੇਮੈਂਟ ਕਰ ਸਕਦੇ ਆ, ਆਨਲਾਈਨ ਹੀ ਆ ਫੋਨ ਦੇ ਨਾਲ ਫੋਟੋ ਖਿੱਚ ਕੇ ਅਪਡੇਟ ਕਰ ਸਕਦੇ ਹੈਗੇ ਆ ਤੇ ਤੁਹਾਡਾ ਪਾਸਪੋਰਟ ਕੁਝ ਕੁ ਦਿਨਾਂ ਦੇ ਵਿੱਚ ਸਿੱਧਾ ਹੀ ਘਰ ਆ ਜਾਊਗਾ, ਰੀਨਿਊ ਹੋ ਜਾਊਗਾ। ਨਵੇਂ ਪਾਸਪੋਰਟ ਨਹੀਂ, ਜਿਹੜੇ ਰੀਨਿਊ ਆ। ਤੇ ਇਹ ਬਹੁਤ ਵੱਡੀ ਨਿਊਜ਼ ਆ ਅਮਰੀਕਨ ਟਰੈਵਲਰਸ ਦੇ ਲਈ ਜਿਹੜੇ ਯੂ ਐਸ ਦਾ ਪਾਸਪੋਰਟ ਯੂਜ਼ ਕਰਦੇ ਹੈਗੇ ਆ। ਸਟੇਟ ਡਿਪਾਰਟਮੈਂਟ ਨੇ ਅੱਜ ਸਵੇਰੇ ਜਿਹੜਾ ਇਹ ਅਨਾਉਂਸ ਕੀਤਾ ਆ। ਪੰਜ ਮਿਲੀਅਨ ਅਮਰੀਕਨ ਇਸ ਸਰਵਿਸ ਨੂੰ ਹਰ ਸਾਲ ਯੂਜ਼ ਕਰਨ ਦੇ ਲਈ ਐਲੀਜੀਬਲ ਹੋਣਗੇ। ਰੇਨਾ ਵਿਟਰ, ਅਸਿਸਟੈਂਟ ਸੈਕਟਰੀ ਆਫ ਸਟੇਟ, ਜੋ ਬਿਊਰੋ ਆਫ ਕੌਂਸਲਰ ਅਫੇਅਰਸ ਹੈਗੀ ਆ, ਉਹਨਾਂ ਨੇ ਅੱਜ ਦੱਸਿਆ ਹੈਗਾ। ਜਿਹੜੇ ਅਡਲਟ ਆ, ਪੱਚੀ ਸਾਲਾਂ ਤੋਂ ਉੱਪਰ ਹੈਗੇ ਆ, ਜਿਨ੍ਹਾਂ ਦੇ ਕੋਲ ਪਹਿਲਾਂ ਪਾਸਪੋਰਟ ਹੈਗਾ ਆ, ਤੇ ਹੁਣ ਤੁਹਾਨੂੰ ਕੋਈ ਐਪਲੀਕੇਸ਼ਨ ਫਿਲ ਆਊਟ ਨਹੀਂ ਕਰਨੀ ਪਊਗੀ। ਫਿਲ ਕਰਕੇ, ਪ੍ਰਿੰਟ ਕਰਕੇ, ਫੋਟੋ ਬਾਹਰ ਜਾ ਕੇ ਖਿਚਾਓ, ਫਿਰ ਮਨੀ ਆਰਡਰ ਜਾਂ ਚੈੱਕ ਨਾਲ ਲਾ ਕੇ ਮੇਲ ਕਰੋ, ਉਹ ਸਾਰਾ ਕੁਝ ਨਹੀਂ ਕਰਨਾ ਪਊਗਾ। ਉਹ ਸਾਰਾ ਕੁਝ ਤੁਸੀਂ ਹੁਣ ਆਨਲਾਈਨ ਕਰ ਸਕਦੇ ਹੈਗੇ ਆ। ਸੋ ਇਹ ਅੱਜ ਤੋਂ ਜਿਹੜਾ ਆਲਰੇਡੀ ਸਟਾਰਟ ਹੋ ਗਿਆ ਹੈਗਾ। ਇਹ ਕਹਿੰਦੇ ਜਿਹੜੀ ਨਵੀਂ ਪ੍ਰੋਸੈਸ ਹੈਗੀ ਆ, ਮਾਡਰਨਾਈਜ਼ ਪ੍ਰੋਸੈਸ ਆ, ਬੜੀ ਸੌਖੀ ਹੈਗੀ ਆ। ਆਪਣਾ ਇੱਕ ਅਕਾਊਂਟ ਕ੍ਰੀਏਟ ਕਰਨਾ ਆ, ਜਿਹਦੇ ਵਿੱਚ ਵੈਬਸਾਈਟ ਮੈਂ ਤੁਹਾਨੂੰ ਦੱਸੂਗਾ ਐਂਡ ਦੇ ਵਿੱਚ, ਤੇ ਉਹਦੇ ਤੇ ਤੁਸੀਂ ਸਾਰੀ ਇਨਫੋਰਮੇਸ਼ਨ ਐਂਟਰ ਕਰ ਦੇਣੀ ਆ ਤੇ ਆਪਣੀ ਨਾਲ ਫੀਸ ਪਾ ਦੇ ਦੇਣੀ ਆ, ਤੇ ਨਾਲੇ ਜਿਹੜੀ ਤੁਹਾਡੇ ਸੈੱਲ ਫੋਨ ਨਾਲ ਫੋਟੋ ਖਿੱਚੀ, ਸੈਲਫੀ ਨਹੀਂ ਚਾਹੀਦੀ, ਵਾਈਟ ਬੈਕਗ੍ਰਾਉਂਡ ਦੀ ਫੋਟੋ ਚਾਹੀਦੀ ਆ, ਉਹ ਅਪਲੋਡ ਕਰ ਦਿਓ ਤੇ ਤੁਹਾਡੇ ਘਰ ਕੁਝ ਦਿਨਾਂ ਦੇ ਵਿੱਚ ਹੀ, ਮੇਬੀ ਚਾਰ ਪੰਜ ਦਿਨ ਦੇ ਵਿੱਚ ਜਿਹੜਾ ਪਾਸਪੋਰਟ ਆ ਉਹ ਆ ਜਾਊਗਾ। ਇਹ ਇੱਕ ਬੜੀ ਸੌਖ ਆ ਜਿਹੜੀ ਹੁਣ ਅਮਰੀਕਾ ਦੀ ਸਰਕਾਰ ਨੇ ਕੀਤੀ ਹੈਗੀ ਆ। ਯੂਜ਼ਲੀ ਛੇ ਤੋਂ ਲੈ ਕੇ ਅੱਠ ਵੀਕ ਰੀਨਿਊ ਕਰਨ ਨੂੰ ਜਿਹੜਾ ਤੁਹਾਡਾ ਪਾਸਪੋਰਟ ਆ ਉਹ ਟਾਈਮ ਲੱਗਦਾ ਸੀਗਾ, ਪਰ ਇਹ ਪੱਚੀ ਸਾਲਾਂ ਤੋਂ ਉੱਪਰ ਵਾਲਿਆਂ ਲਈ ਆ। ਜੇ ਜਿਹੜੇ ਪੱਚੀ ਸਾਲਾਂ ਤੋਂ ਥੱਲੇ ਆ ਉਹਨਾਂ ਨੂੰ ਮੇਲ ਕਰਨੀ ਪਊਗੀ, ਕਿਉਂਕਿ ਸ਼ਕਲ ਚੇਂਜ ਹੋ ਜਾਂਦੀ ਆ ਏਜ ਦੇ ਹਿਸਾਬ ਦੇ ਨਾਲ। ਸੋ ਉਹ ਉਹ ਉਹਨਾਂ ਦੇ ਲਈ ਨਹੀਂ ਇਹ ਹੈਗੀ। ਡਿਜੀਟਲ ਰਿਨਿਊਅਲ ਸਿਸਟਮ ਜਿਹੜਾ ਸਭ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਐਗਜ਼ੀਕਿਊਟਿਵ ਆਰਡਰ ਜਾਰੀ ਕਰਕੇ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਵੱਲੋਂ। ਸੋ ਇਹ ਤੋਂ ਬਾਅਦ ਇਹਨੂੰ ਰੋਕ ਦਿੱਤਾ ਗਿਆ ਸੀ ਦੋ ਹਜ਼ਾਰ ਤੇਈ ਤੱਕ, ਕਿਉਂਕਿ ਬੈਕਲੌਗ ਹੀ ਇੰਨਾ ਜ਼ਿਆਦਾ ਹੋਇਆ ਸੀਗਾ।
ਤੇ ਇਸ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਗਵਰਨਮੈਂਟ ਏਜੰਸੀ ਨੇ ਇਹ ਅਨਾਉਂਸ ਕੀਤਾ ਸੀ ਕਿ ਕੁਝ ਕੁ ਲੋਕਾਂ ਨੂੰ ਅਸੀਂ ਇਹ ਐਪਲੀਕੇਸ਼ਨਾਂ ਆਨਲਾਈਨ ਰੀਨਿਊਅਲ ਜਿਹੜੇ ਆ ਉਹ ਸ਼ੁਰੂ ਕਰਾਂਗੇ। ਹੁਣ ਉਹਨਾਂ ਨੇ ਟੈਸਟ ਕਰ ਲਿਆ ਤੇ ਹੁਣ ਉਹ ਕਹਿੰਦੇ ਆ ਵੀ ਇਹ ਟੋਟਲੀ ਫੁੱਲੀ ਆਪਰੇਸ਼ਨਲ ਹੈਗਾ। ਪਿਛਲੇ ਸਾਲ ਯੂਐਸ ਦੀ ਸਟੇਟ ਡਿਪਾਰਟਮੈਂਟ ਨੇ ਇਹ ਦੱਸਿਆ ਵੀ ਪੂਰਾ ਰੈਕੋਰਡ ਬਣਿਆ, ਚੌਵੀ million U S passport books ਤੇ ਕਾਰਡ, ਜਿਹੜੇ ਕਈ ਕਾਰਡ ਹੁੰਦੇ ਛੋਟੇ, ਉਹ ਬਾਰਾਂ ਮਹੀਨਿਆਂ ਦੇ ਵਿੱਚ ਇਸ਼ੂ ਕੀਤੇ ਗਏ ਸੀ। ਹੁਣ ਧਿਆਨ ਨਾਲ ਸੁਣਿਓ, ਜਿਹੜੀਆਂ online U S passport renewal ਦੀ ਰਿਕੁਆਇਰਮੈਂਟ ਕੀ ਹੈਗੀ ਆ। ਇੱਕ ਤਾਂ ਤੁਸੀਂ ਯੂਐਸ ਦੇ ਸਿਟੀਜ਼ਨ ਹੋਣੇ ਚਾਹੀਦੇ ਆ, ਪੱਚੀ ਸਾਲਾਂ ਤੋਂ ਉੱਪਰ ਦੀ ਤੁਹਾਡੀ ਉਮਰ ਹੋਣੀ ਚਾਹੀਦੀ ਆ ਤੇ ਤੁਹਾਡੇ ਕੋਲ ਆਲਰੇਡੀ ਪਾਸਪੋਰਟ ਹੋਣਾ ਚਾਹੀਦਾ। ਇਹ ਸਿਰਫ ਰੀਨਿਊਅਲ ਲਈ ਆ, ਨਵਾਂ ਜਿਹੜਾ ਪਾਸਪੋਰਟ ਬਣਾਉਣਾ ਉਹ ਪਹਿਲਾਂ ਵਾਲੀਆਂ ਕੰਡੀਸ਼ਨਾਂ ਹੈਗੀਆਂ। ਇਹਦੇ ਨਾਲ ਕੀ ਹੋਊਗਾ, ਜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਪੰਜ ਮਿਲੀਅਨ ਲੋਕ Online Renew ਕਰੂਗੇ ਤੇ ਜਦੋਂ ਤੁਸੀਂ ਨਵਾਂ ਪਾਸਪੋਰਟ ਬਣਾਉਣ ਜਾਂਦੇ ਆ, ਬਹੁਤ ਲੰਮੀਆਂ ਲੰਮੀਆਂ ਲਾਈਨਾਂ ਹੁੰਦੀਆਂ ਆ, ਚਾਹੇ ਉਹ ਯੂਐਸ ਪੋਸਟ ਆਫਿਸ ਦੇ ਵਿੱਚ ਹੋਵੇ ਜਾਂ ਕਈ ਵਾਰੀ ਪੁਲਿਸ ਸਟੇਸ਼ਨਾਂ ਦੇ ਉੱਤੇ ਵੀ ਹੁੰਦੀਆਂ ਹੈਗੀਆਂ, ਤੇ ਉਹ ਹੁਣ ਲਾਈਨਾਂ ਛੋਟੀਆਂ ਹੋ ਜਾਊਗੀਆਂ। ਸੋ ਜੇ ਜਿਨ੍ਹਾਂ ਨੇ ਰੀਨਿਊ ਕਰਾਉਣਾ ਆ ਆਨਲਾਈਨ, ਤੁਸੀਂ ਯੂਐਸ ਦੇ ਸਿਟੀਜ਼ਨ ਹੋਣੇ ਚਾਹੀਦੇ ਆ, ਪੱਚੀ ਸਾਲਾਂ ਤੋਂ ਉੱਪਰ ਤੁਹਾਡੀ ਉਮਰ ਹੋਣੀ ਚਾਹੀਦੀ ਆ ਤੇ ਤੁਹਾਡੇ ਕੋਲ ਆਲਰੇਡੀ ਐਗਜ਼ਿਸਟਿੰਗ ਪਾਸਪੋਰਟ ਹੋਣਾ ਚਾਹੀਦਾ ਫॉर ਦਸ ਇਅਰ, ਜਿਹੜਾ ਹੁਣ ਤੁਹਾਡਾ ਐਕਸਪਾਇਰ ਹੋਣਾ ਆ। ਤੇ ਇਹ ਐਪਲੀਕੈਂਟ ਦੇ ਹੱਥ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ, ਚੋਰੀ ਨਹੀਂ ਹੋਇਆ ਹੋਣਾ ਚਾਹੀਦਾ, ਨਾ ਹੀ ਗੁਆਚਾ ਹੋਇਆ ਹੋਣਾ ਚਾਹੀਦਾ ਆ। ਨਾ ਹੀ ਤੁਸੀਂ ਕਿਸੇ ਤਰ੍ਹਾਂ ਦਾ ਨਾਮ ਚੇਂਜ ਕਰ ਸਕਦੇ, gender, date of birth, place of birth ਉਸ ਪਾਸਪੋਰਟ ਤੇ ਚੇਂਜ ਨਹੀਂ ਕਰ ਸਕਦੇ। ਹਾਂ, ਜੇ ਚੇਂਜ ਕਰਨਾ ਫਿਰ ਤੁਹਾਨੂੰ ਜਾ ਕੇ ਪਰਸਨਲੀ ਅਪਲਾਈ ਕਰਨਾ ਪਊਗਾ ਤੇ ਤੁਸੀਂ ਯੂ ਐਸ ਏ ਦੇ ਵਿੱਚ ਰਹਿੰਦੇ ਹੋਣਾ ਚਾਹੀਦਾ ਆ। ਇਹ ਨਹੀਂ ਹੋਵੇ ਵੀ ਤੁਸੀਂ ਇੰਡੀਆ 'ਚ ਰਹਿ ਰਹੇ ਆ ਤੇ ਉੱਥੋਂ ਤੁਸੀਂ ਜਿਹੜਾ ਆ ਰੀਨਿਊ ਕਰਾਉਣਾ ਹੈਗਾ ਜਾਂ ਹੋਰ ਕਿਸੇ ਮੁਲਕ ਦੇ ਵਿੱਚ ਆ, ਜਿਸ ਤਰ੍ਹਾਂ ਬਹੁਤ ਵਾਰ ਆਪਣੇ ਜਿਹੜੇ ਫੌਜੀ ਭੈਣ ਭਰਾ ਆ ਉਹ ਬਹੁਤ ਹੋਰ ਮੁਲਕਾਂ ਦੇ ਵਿੱਚ ਰਹਿੰਦੇ ਹੈਗੇ ਆ। ਤੇ applying for a regular tourist passport ਤੇ ਅਪਲੋਡ ਤੁਸੀਂ ਰੀਸੈਂਟ ਡਿਜੀਟਲ ਫੋਟੋ ਕਰਨੀ ਹੈਗੀ ਆਪਣੀ। ਜਿਹੜੀ ਡਿਜੀਟਲ ਫੋਟੋ ਆ ਉਹ ਤੁਸੀਂ ਸੈੱਲਫੋਨ ਨਾਲ ਖਿੱਚ ਸਕਦੇ ਆ, ਪਰ ਬੈਕਗ੍ਰਾਉਂਡ ਜਿਹੜੀ ਆ ਉਹਦੀ ਵਾਈਟ ਹੋਣੀ ਚਾਹੀਦੀ ਹੈਗੀ ਆ। ਤੇ ਜਿਹੜੀ ਪੇਮੈਂਟ ਆ ਤੁਸੀਂ ਕ੍ਰੈਡਿਟ ਕਾਰਡ ਦੇ ਨਾਲ ਜਾਂ ਡੈਬਿਟ ਕਾਰਡ ਦੇ ਨਾਲ ਦੇ ਸਕਦੇ ਆ। ਸੋ ਇਹ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਆ, ਲਗਭਗ ਪੰਜ ਮਿਲੀਅਨ ਅਮਰੀਕਨਸ ਨੂੰ ਇਹਦਾ ਫਾਇਦਾ ਹੋਊਗਾ ਤੇ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਬੈਠੇ ਹੀ ਯੂਐਸ ਦਾ ਪਾਸਪੋਰਟ ਰੀਨਿਊ ਕਰ ਸਕਦੇ ਹੋ।
ਜੀ ਬਿਲਕੁਲ, ਲੋਕੇਸ਼ਨ ਜਿਵੇਂ ਤੁਸੀਂ ਦੱਸਿਆ ਵੀ ਅਮਰੀਕਾ ਦੀ ਹੋਣੀ ਚਾਹੀਦੀ ਹੈ, ਇਹ ਨਾ ਕੋਈ ਕਵੇ ਕੱਲ ਨੂੰ ਸਰੋਤਾ ਵੀ ਮੈਂ ਇਸ ਤਾਂ ਇੰਡੀਆ ਗਏ ਸੀ, ਉੱਥੋਂ ਟਰਾਈ ਕੀਤਾ ਸੀ, ਹੋਇਆ ਨਹੀਂ। ਅਮਰੀਕਾ ਦੇ ਵਿੱਚ ਬੈਠ ਕੇ ਤੁਸੀਂ ਇਹਨੂੰ ਕਰ ਸਕਦੇ ਹੋ।
ਜੀ, ਇੱਕ ਵਾਰੀ ਪਾਸ ਉਹਨਾਂ ਦਾ ਜਿਹੜਾ ਵੈਬਸਾਈਟ ਆ ਉਹ ਮੈਂ ਜ਼ਰੂਰ ਦੱਸਦਾ ਜਾਵਾਂ, W W W dot travel dot state dot gov G O V slash renew online, R E N E W O N L I N E।
ਹਾਂਜੀ, ਹੂੰ
ਸੋ ਇਹ ਜਿਹੜਾ ਲਿੰਕ ਆ ਨਾ, ਇਹ ਆਪਾਂ Punjabi Radio U S A the Facebook ਦੇ ਉੱਤੇ ਵੀ ਪਾ ਦਾਂਗੇ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੌਖ ਹੋ ਜਾਏ।
ਜੀ।